ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੇ ਅੱਖੀਆਂ ਨੂੰ ਅਸੀਂ ਰਵਾਉਣਾ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੈ ਵੀ ਅੱਜ ਜਿਹੜੀ ਭੈਣ ਨਾਲ ਮੁਲਾਕਾਤ ਕਰਾਉਣੇ ਆ ਨਾ ਤੁਹਾਡੀ, ਇਹ ਭੈਣ ਸਾਡੇ ਪਿੰਡ ਦੀ ਆ, ਭਲਾਈਆਣੇ ਦੀ, ਪਰ ਹੁਣ ਇਹ ਕੁੜੀ ਰਹਿੰਦੀ ਆ ਇਸ ਟਾਈਮ ਮੋਹਾਲੀ ਆ, ਕਿਉਂਕਿ ਇਹ ਇੱਕ ਕਲਾਕਾਰ ਆ। ਬਹੁਤ ਜਾਣੀ ਸੁਰੀਲੀ ਆਵਾਜ਼ ਦੀ ਮਾਲਕ ਕਹਿ ਸਕਦੇ ਆ ਆਪਾਂ ਇਹ ਕੁੜੀ। ਇਹਦਾ ਤੁਸੀਂ ਚਿਹਰਾ ਅੱਜ ਵੇਖਿਆ, ਪਰ ਜਿਹੜਾ ਇਹਦਾ ਸ਼ਬਦ ਆ ਉਹ ਤਕਰੀਬਨ ਹਰੇਕ ਭੈਣ ਭਰਾ ਦੇ ਮੋਬਾਈਲ 'ਚ ਖਾਸ ਕਰਕੇ ਆਹ ਦਿਨਾਂ 'ਚ ਤਾਂ ਚੱਲਦਾ ਹੀ ਚੱਲਦਾ, ਕਿਉਂਕਿ ਜਦੋਂ ਸ਼ਹੀਦੀ ਦਿਨ ਆਉਂਦੇ ਆ ਨਾ ਸਾਹਿਬਜ਼ਾਦਿਆਂ ਦੇ, 21 ਦਸੰਬਰ ਤੋਂ ਲਾ ਕੇ 28 ਦਸੰਬਰ ਤੱਕ, ਉਦੋਂ ਆਪਣੇ ਅਕਸਰ ਹੀ ਮੋਬਾਈਲਾਂ 'ਚ ਚੱਲਦਾ, ਵੇਲਾ ਆ ਗਿਆ ਹੈ ਦਾਦੀਏ ਜੁਦਾਈ ਦਾ। ਸੋ ਸੱਜਣੋ, ਜਿਹੜਾ ਉਹ ਸ਼ਬਦ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦਾ ਗਾਇਆ, ਉਹ ਇਹ ਭੈਣ ਨੇ ਗਾਇਆ। ਤੁਹਾਨੂੰ ਮੈਂ ਇਹਦੇ ਮੂੰਹੋਂ ਅੱਜ ਉਹ ਸ਼ਬਦ ਸੁਣਾਉਂਗਾ ਵੀ ਤੇ ਬਾਕੀ ਜਿਹੜੇ ਹੋਰ ਇਹਨਾਂ ਨੇ Song ਕਰੇ ਆ ਉਹ ਵੀ ਇਹ ਆਪਾਂ ਨੂੰ ਦੱਸਣਗੇ ਤੇ ਗੱਲਬਾਤ ਕਰਦੇ ਆ ਭੈਣ ਨਾਲ। ਜੁੜੇ ਰਹੋ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ। ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਵੀਰੇ ਹੁਣਾਂ ਨੂੰ ਬਹੁਤ ਬਹੁਤ ਸ਼ੁਕਰੀਆ ਅਦਾ ਕਿ ਇੰਨੀ ਸੋਹਣੀ ਇੰਟਰੋਡਕਸ਼ਨ ਦਿੱਤੀ ਹੈ। ਤੇ ਐਕਚੁਅਲੀ ਇਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗ ਰਿਹਾ। ਵੀਡੀਓਜ਼ ਤੋਂ ਇਹਨਾਂ ਨੂੰ ਬਹੁਤ ਵਾਰੀ ਵੇਖਿਆ ਤੇ ਪਹਿਲੀ ਵਾਰੀ ਇਹਨਾਂ ਨੂੰ ਫੇਸ ਟੂ ਫੇਸ
ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਬਈ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵੀ ਜਦੋਂ ਇਹ ਕੁੜੀ ਸਾਡੇ ਪਿੰਡੋਂ ਗਏ ਆ ਇੱਥੋਂ, ਉਦੋਂ ਇਹ ਵਿਚਾਰੀ ਐਡੀ ਸੀ। ਜਿਹੜੇ ਇਹਨਾਂ ਦੇ ਫਾਦਰ ਸਾਹਿਬ ਆ, ਅੰਕਲ ਸਾਧੂ ਸਿੰਘ ਰੋਮਾਣਾ, ਉਹ ਸਾਡੇ ਪਿੰਡ ਪ੍ਰਿੰਸੀਪਲ ਰਹੇ ਆ, ਸਾਨੂੰ ਵੀ ਪੜ੍ਹਾਉਂਦੇ ਰਹੇ ਆ। ਇੱਕ ਤੁਹਾਨੂੰ ਹੋਰ ਦੱਸ ਦਿਆਂ, ਜਿਹੜੇ ਇਹਨਾਂ ਦੇ ਮਾਤਾ ਜੀ ਆ, ਮੈਡਮ ਇੰਦਰਜੀਤ ਕੌਰ ਵੱਜਦੇ ਸੀ। ਜਦੋਂ ਅਸੀਂ ਹੋਲੀ ਹਾਰਟ ਪਬਲਿਕ ਸਕੂਲ 'ਚ ਪੜ੍ਹਦੇ ਸੀਗੇ, ਉਹ ਟਾਈਮ ਉੱਥੇ ਉਹ ਪੜ੍ਹਾਉਂਦੇ ਸੀਗੇ ਤੇ ਸਾਨੂੰ ਉਸ ਟਾਈਮ ਉਹ ਪੰਜਵੀਂ ਕਲਾਸ 'ਚ ਸਾਡੇ ਪੰਜਾਬੀ ਵਾਲੇ ਕਿ ਸ਼ਾਇਦ ਇੰਗਲਿਸ਼ ਵਾਲੇ, ਮੇਰੇ ਯਾਦ ਨਹੀਂ, ਉਹ ਟੀਚਰ ਸੀਗੇ ਤੇ ਉਹਨਾਂ ਦਾ ਚੌਥਾ ਪੀਰੀਅਡ ਹੁੰਦਾ ਸੀਗਾ। ਉਸ ਟਾਈਮ ਇਹ ਕੁੜੀ, ਜਿਵੇਂ ਕਹਿੰਦੇ ਹੁੰਦੇ ਨਾ, ਕੱਚੀ ਪਹਿਲੀ 'ਚ ਬਹਿਣ ਸਿੱਖਦੀ ਸੀ। ਇਹਦੀਆਂ ਜਿਹੜੀਆਂ ਦੋ ਭੈਣਾਂ ਸੀਗੀਆਂ, ਵੱਡੀਆਂ ਭੈਣਾਂ, ਉਹ ਸਾਡੀਆਂ ਕਲਾਸਮੇਟ ਸੀ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਉਹ ਮੈਰਿਡ ਆ ਦੋਨੇ ਭੈਣਾਂ। ਇਹ ਗਾਇਕੀ 'ਚ ਸ਼ੌਂਕ ਰੱਖਦੀ ਆ, ਪਿਛਲੇ 10 ਸਾਲਾਂ ਦੀ ਮਿਹਨਤ ਹੈ ਇਹਦੀ। ਤੇ ਹੁਣ ਆਪਾਂ ਇਹਨੂੰ ਆਖਾਂਗੇ ਭੈਣ ਨੂੰ ਵੀ ਤੁਸੀਂ ਇਹ ਗੱਲ ਦਾ ਨਾ ਫਰਾਡ ਨਾ ਸਮਝ ਲਿਓ ਜਮਾਂ, ਤੁਸੀਂ ਕਮੈਂਟਾਂ 'ਚ ਦੱਸਿਓ ਵੀ ਵਾਕਈ ਉਹ ਆਵਾਜ਼ ਆ। ਭੈਣੇ, ਉਹ ਸਾਨੂੰ ਸ਼ਬਦ ਸੁਣਾਈਂ।
ਹਾਂਜੀ ਹਾਂਜੀ, ਜ਼ਰੂਰ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੇ ਅੱਖੀਆਂ ਨੂੰ ਅਸੀਂ ਰਵਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ।
ਸੋ ਬਾਈ ਵਾਕਈ ਉਹੀ ਆਵਾਜ਼ ਆ ਤੇ ਗੱਲ ਇੰਨੀ ਆ ਵੀ ਅੱਜ ਤੱਕ ਇਹ ਮੈਨੂੰ ਵੀ ਅੱਜ ਤੋਂ 1-2 ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇਹ ਜਿਹੜੀ ਭੈਣ ਆ ਇਹ ਸਾਡੇ ਪਿੰਡ ਦੀ ਆ, ਕਿਉਂਕਿ ਇੱਥੋਂ ਗਿਆ ਨੂੰ ਅੰਕਲ ਹੋਰਾਂ ਨੂੰ ਕਾਫੀ ਟਾਈਮ ਹੋ ਗਿਆ। ਹੁਣ ਇਸ ਟਾਈਮ ਅੰਕਲ ਹੋਰੀ ਬਠਿੰਡੇ ਰਹਿੰਦੇ ਆ। ਇਹ ਸਾਡੀ ਭੈਣ ਆ ਮੋਹਾਲੀ, ਹਜੇ ਵੀ ਆਪਦੀ ਜਿਹੜੀ ਕਲਾਕਾਰੀ ਆ ਹਜੇ ਵੀ ਉਹਦੇ ਸੁਰ ਸਿੱਖੀ ਜਾਂਦੀ ਆ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਵੀ ਕੋਈ ਵੀ ਬੰਦਾ ਕਿਸੇ ਵੀ ਕੰਮ ਦਾ ਕਲਾਕਾਰ ਹੋਵੇ, ਜੇ ਡਾਕਟਰ ਆ ਤਾਂ ਉਹ ਸਾਰੀ ਉਮਰ ਡਾਕਟਰ ਨਹੀਂ ਬਣਦਾ, ਜੇ ਮਾਸਟਰ ਆ ਤਾਂ ਉਹ ਸਾਰੀ ਉਮਰ ਮਾਸਟਰ ਨਹੀਂ ਬਣਦਾ, ਜੇ ਕਲਾਕਾਰ ਆ ਤਾਂ ਸਾਰੀ ਉਮਰ ਕਲਾਕਾਰ ਨਹੀਂ ਬਣਦਾ, ਤੇ ਜੇ ਕੋਈ ਕਿਸਾਨ ਆ ਤਾਂ ਸਾਰੀ ਉਮਰ ਕਿਸਾਨ ਨਹੀਂ ਬਣਦਾ, ਤੇ ਜੇ ਕੋਈ ਬੱਸ ਕੰਡਕਟਰ ਡਰਾਈਵਰ ਆ ਤਾਂ ਉਹ ਸਾਰੀ ਉਮਰ ਉਹ ਨਹੀਂ ਬਣਦਾ, ਕਿਉਂਕਿ ਨਿੱਤ ਨਿੱਤ ਤਜਰਬਾ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ, ਜੇ ਉਹਨੂੰ ਸਿੱਖਾਂਗੇ ਬਰੀਕੀ ਨਾਲ ਤਾਂ ਐਕਸਪੀਰੀਅੰਸ ਵੱਧਦਾ। ਤੇ ਬਾਕੀ ਭੈਣ ਆਪਾਂ ਨੂੰ ਹੋਰ ਵੀ ਦੱਸੂਗੀ ਬਈ ਇਹਨੇ, ਕਿਉਂਕਿ MH1 ਤੇ ਵੀ ਆਵਾਜ਼ ਪੰਜਾਬ 'ਚ ਗਏ ਸੀਗੇ ਕਾਫੀ, ਇਹਨਾਂ ਨੇ ਬਹੁਤ ਇਹਨਾਂ ਦਾ 10 ਸਾਲ ਦਾ ਬਈ ਜਾਣੀ ਮਿਹਨਤ ਆ, ਆਪਾਂ ਕਹਿ ਸਕਦੇ ਹਾਂ ਵੀ 10 ਸਾਲ ਹੋ ਗਏ ਨਿੱਤ ਮਿਹਨਤ ਜਿਹੜੀ ਕਰਨੀ ਹਨਾ, ਗਾਂਹ ਇੱਕ ਪੈਰ ਪਲਾਂਘ, ਜਿਵੇਂ ਪੌੜੀ ਦਾ ਪਹਿਲਾ ਟੰਬਾ, ਦੂਜਾ, ਤੀਜਾ, ਅੱਜ ਇਸ ਟਾਈਮ ਮੇਰੇ ਖਿਆਲ ਨਾਲ 10ਵੇਂ ਟੰਬੇ ਤੇ ਆ, ਕਿਉਂਕਿ ਸਾਲ 'ਚ ਇੱਕ ਟੰਬਾ ਹੀ ਬੰਦਾ ਚੜ੍ਹਦਾ। ਹੋਰ ਭੈਣੇ ਕਿਹੜੇ ਕਿਹੜੇ ਗਾਣੇ ਆ ਤੁਹਾਡੇ?
ਮੇਰੇ ਹਾਂਜੀ ਕਾਫੀ ਸਾਰੇ ਗਾਣੇ ਆਏ ਹੋਏ ਆ, ਮੈਂ ਪਲੇਬੈਕਸ ਵੀ ਕੀਤੇ ਹੋਏ ਫਿਲਮਾਂ ਵਿੱਚ।
ਇੱਕ ਤੁਸੀਂ ਐਂ ਦੱਸ ਦਿਓ ਵੀ ਤੁਹਾਡਾ ਫੇਸਬੁੱਕ ਤੇ ਤੇ YouTube ਤੇ ਆਪਦਾ ਚੈਨਲ ਹੈਗਾ
ਹਾਂਜੀ ਹਾਂਜੀ, ਮੇਰਾ ਰਮਨ ਰੋਮਾਣਾ ਦੇ ਨਾਮ ਤੋਂ ਹੀ ਆ ਆਪਣਾ YouTube channel ਵੀ ਹੈ, ਪਲੱਸ Instagram ਤੇ ਮੇਰਾ ਸੇਮ ਅਕਾਊਂਟ ਹੀ ਹੈ, Facebook ਤੇ ਵੀ ਸੇਮ ਹੀ ਹੈ, Snapchat ਤੇ ਵੀ I am Raman Romana.
ਤੇ ਸਨੈਪਚੈਟ? ਠੀਕ ਆ।
ਹਾਂਜੀ।
ਯਾਨੀ ਊਂ ਇਹ ਥੋੜਾ ਜਿਹਾ ਬਈ ਕੁੜੀ ਮਿਹਨਤ ਨਹੀਂ ਕਰਦੀ, ਕਿਉਂਕਿ ਚੈਨਲ ਤੇ ਇਹਨੇ ਨਾ ਰੀਲਾਂ ਬਸ ਉਹੀ ਪਾਈਆਂ 5-7 ਰਿਕਾਰਡ ਗਾਣਿਆਂ ਦੀਆਂ। ਇਹਨੂੰ ਹੁਣ ਅੱਜ ਤੋਂ ਅਸੀਂ ਸਮਝਾਇਆ, ਕਿਉਂਕਿ ਅੱਜ ਇਹਦੇ ਤੇ ਕਲਾਸ ਲਾਈ ਆ ਵੀ ਭਾਈ ਤੂੰ ਸੋਸ਼ਲ ਮੀਡੀਆ ਤੇ ਐਕਟਿਵ ਰਿਹਾ ਕਰ। ਤੇ ਤੁਸੀਂ MH1 ਤੇ ਵੀ ਗਏ ਸੀ ਭੈਣੇ?
ਹਾਂਜੀ ਵੀਰੇ, ਮੈਂ ਉੱਥੇ ਵੀ ਗਈ ਸੀਗੀ ਤੇ ਮੈਂ ਉਦੋਂ ਸੈਮੀ ਫਾਈਨਲਸ ਤੱਕ ਪਹੁੰਚੀ ਸੀ ਆਵਾਜ਼ ਪੰਜਾਬ ਦੀ ਚ, ਤੇ ਉਸ ਤੋਂ ਬਾਅਦ ਹਾਂਜੀ ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਸੈਮੀ ਫਾਈਨਲਸ ਤੋਂ ਹਾਂਜੀ ਮੈਂ ਉੱਥੋਂ ਆ ਗਈ ਸੀ ਵਾਪਿਸ।
ਉੱਥੇ ਫਿਰ ਗਾਂਹ ਜਾ ਕੇ ਤਾਂ ਵੋਟਾਂ ਵੱਧ ਘੱਟ ਹੋ ਜਾਂਦੀਆਂ ਨੇ, ਉਹ ਤਾਂ ਪਤਾ ਹੀ ਹੁੰਦਾ। ਹਾਂ ਹਾਂ, ਉਹ ਤਾਂ ਸਾਨੂੰ ਅਕਸਰ ਪਤਾ ਹੀ ਆ ਬਈ, ਕਿਉਂਕਿ ਅਸੀਂ ਵੀ ਪਸ਼ੂਆਂ ਦੇ ਬਹੁਤ ਸ਼ੋਅ ਲੜੇ ਆ, ਤੇ ਗਾਂਹ ਜਾ ਕੇ ਤਾਂ ਫਿਰ ਮਾੜੇ ਮੋਟੇ ਤੀਰ ਤੁੱਕੇ ਚੱਲ ਜਾਂਦੇ ਆ।
ਬਿਲਕੁਲ, ਉਹ ਇਹ ਕਹਿ ਲਓ ਕਿ ਵਧੀਆ ਐਕਸਪੀਰੀਅੰਸ ਸੀਗਾ, ਕਾਫੀ ਕੁਝ ਸਿੱਖੇ ਆਂਗੇ ਤੇ ਉਹ ਮੈਨੂੰ ਲੱਗਦਾ ਸ਼ਾਇਦ ਜਰਨੀ ਵਿੱਚ ਉਹ ਚੀਜ਼ਾਂ ਤੁਹਾਨੂੰ ਕੰਮ ਆਉਂਦੀਆਂ ਹੈ ਨਾ।
ਬਾਕੀ ਉੱਥੇ ਜਾ ਕੇ ਭੈਣੇ ਬਰੀਕੀਆਂ ਵੀ ਬਹੁਤ ਬਣ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਬਿਲਕੁਲ।
ਕਿਹੜੇ ਸੰਨ 'ਚ ਗਏ ਸੀ ਤੁਸੀਂ?
ਮੈਂ ਗਈ ਸੀ 2017 ਚ, ਕਾਫੀ ਟਾਈਮ ਹੋ ਗਿਆ।
ਅੱਛਾ, ਟਾਈਮ ਕਾਫੀ ਹੋ ਗਿਆ, ਜਾਣੀ 8 ਸਾਲ ਹੀ ਹੋ ਚੱਲੇ।
ਹਾਂਜੀ, 2017 ਚ। ਹਾਂਜੀ ਹਾਂਜੀ ਹਾਂਜੀ, ਹੋ ਗਏ ਨੇ।
ਤੇ ਸ਼ੌਂਕ ਤੁਹਾਨੂੰ?
ਮੈਨੂੰ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਹੈਗਾ।
ਕਿਉਂਕਿ ਘਰੇ ਹੀ ਸੀ ਤੁਹਾਡੇ, ਕਿਉਂਕਿ ਜਿਹੜੇ ਅੰਕਲ ਸਾਧੂ ਰਮਾਣਾ ਉਹ ਵੀ ਕਲਾਕਾਰ ਆ।
ਹਾਂਜੀ ਹਾਂਜੀ, ਕਿਉਂਕਿ ਘਰੇ ਸੀਗਾ। ਹਾਂਜੀ ਹਾਂਜੀ, ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਜਦੋਂ ਗਈ ਸੀ ਸਟੇਜ ਤੇ, ਉਦੋਂ ਮੈਂ 4 ਸਾਲ ਦੀ ਸੀਗੀ ਤੇ ਮੈਂ ਪਹਿਲੀ ਵਾਰੀ ਜਦੋਂ ਸਟੇਜ ਤੇ ਗਾਇਆ ਸੀਗਾ, ਇੱਥੇ ਹੀ ਗਾਇਆ ਸੀ, ਭਲਾਈਆਣਾ ਹੀ ਗਾਇਆ ਸੀਗਾ ਉਸ ਟਾਈਮ।
ਅੱਛਾ, ਕਿਹੜੇ ਪਿੰਡ ਬਈ? ਅੱਛਾ, ਸਰਕਾਰੀ ਸਕੂਲ ਚ ਕਿ ਪ੍ਰਾਈਵੇਟ?
ਹਾਂਜੀ ਹਾਂਜੀ, ਡੈਡੀ ਦੇ ਸਕੂਲ 'ਚ ਹੀ ਗਾਇਆ ਸੀਗਾ।
ਅੱਛਾ, ਤੁਸੀਂ ਇੱਥੇ ਸਰਕਾਰੀ ਚ ਹੀ ਪੜ੍ਹੇ ਹੋ?
ਮੈਂ ਇੱਥੇ ਵੀ ਪੜ੍ਹੀ ਹਾਂ, ਫਿਰ ਉਸ ਤੋਂ ਬਾਅਦ ਸਾਹਿਬ ਚੰਦ ਤੁਹਾਨੂੰ ਪਤਾ ਉੱਥੇ ਵੀ ਮੈਂ ਪੜ੍ਹੀ ਹਾਂ।
ਉੱਥੇ ਅੰਕਲ ਦੀ ਡਿਊਟੀ ਸੀ।
ਮੰਮੀ ਦੇ ਸਕੂਲ 'ਚ ਪੜ੍ਹਦੀ ਹੁੰਦੀ ਸੀ ਉੱਥੇ।
ਹਾਂ, ਕਿਉਂਕਿ ਬਈ ਮੈਂ ਤੁਹਾਨੂੰ ਇੰਨੀ ਗੱਲ ਦੱਸਦਾ ਵੀ ਇਹ ਤਾਂ ਕੁੜੀ ਘਰ ਦੀ ਨਿਕਲੀ ਯਾਰ, ਪਤਾ ਹੀ ਹੁਣ ਲੱਗਿਆ।
ਹਾਂਜੀ ਹਾਂਜੀ
ਜਿਹੜੇ ਅੰਕਲ ਸਾਧੂ ਰਮਾਣਾ ਉਹ 1993 ਕਿ 94 ਚ ਸਾਡੇ ਪਿੰਡ ਇੱਥੇ ਬਤੌਰ ਉਹਨਾਂ ਨੇ ਇੱਕ ਜਿਵੇਂ ਮਾਸਟਰ ਕਹਿ ਦਿੰਦੇ ਹੁੰਦੇ ਆ, ਉਹ ਰੈਂਕ ਤੇ ਆਏ ਸੀਗੇ ਇੱਥੇ, ਤੇ ਜਦੋਂ ਉਹ ਇੱਥੋਂ ਗਏ ਆ ਉਦੋਂ ਪ੍ਰਿੰਸੀਪਲ ਸੀਗੇ, ਤੇ ਬਹੁਤ ਬਈ ਸਾਡੇ ਜਿਹੜਾ ਸਕੂਲ ਨੂੰ ਗਾਂਹ ਤਰੱਕੀ ਦੀਆਂ ਰਾਹਾਂ ਤੇ ਵੀ ਲਗਾਏ ਸੀ। ਉਦੋਂ ਬਾਅਦ ਉਹ ਸਾਹਿਬ ਚੰਦ ਉੱਠ ਗਏ, ਤੇ ਹੁਣ ਤਾਂ ਮੇਰਾ ਖਿਆਲ ਜੀ ਰਿਟਾਇਰ ਹੋ ਗਏ ਉਹਨੇ ਭੈਣੇ।
ਹਾਂਜੀ ਹਾਂਜੀ ਹਾਂਜੀ, ਹੁਣ ਰਿਟਾਇਰ ਹੋ ਗਏ ਨੇ, ਪਿਛਲੇ ਸਾਲ ਹੀ ਰਿਟਾਇਰ ਹੋਏ ਨੇ।
ਅੱਛਾ, ਪਿਛਲੇ ਸਾਲ ਹੀ ਹੋਇਆ, ਠੀਕ ਆ।
ਹਾਂਜੀ ਹਾਂਜੀ
ਤੇ ਇਹ ਬਈ ਕੁੜੀ ਸਾਡੇ ਘਰ ਦੀ ਕੁੜੀ ਆ, ਆਪਦੀ ਭੈਣ ਆ ਸਾਡੀ, ਪਰ ਇੰਨਾ ਵੀ ਸਾਨੂੰ ਪਤਾ ਹੋਣ ਲੱਗਿਆ ਵੀ ਸਾਡੀ ਭੈਣ ਐਡੀਆਂ ਵੱਡੀਆਂ ਉਚਾਈਆਂ ਨੂੰ ਛੂਹ ਗਈ ਬਈ। ਇੰਸਟਾਗ੍ਰਾਮ ਤੇ ਅੱਜ ਕੱਲ੍ਹ ਇਹਦਾ ਇਹ ਜਿਹੜਾ ਸ਼ਬਦ ਆ ਆਮ ਹੀ ਚੱਲਦਾ ਬਾਈ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੇ ਸ਼ਹੀਦੀ ਦਿਹਾੜਿਆਂ ਤੇ ਭੈਣ ਦਾ ਸ਼ਬਦ ਆ ਜਿਹੜਾ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਆ, ਤੇ ਉਹ ਆਪਾਂ ਆਮ ਖਾਸ ਵੇਹਣੀ ਅੱਜ ਕੱਲ੍ਹ। ਤੇ ਹੋਰ ਭੈਣੇ, ਜਦੋਂ ਆਵਾਜ਼ ਪੰਜਾਬ ਤੇ ਤੁਸੀਂ ਗਏ ਸੀ, ਉੱਥੇ ਤੁਸੀਂ ਆਪਦੇ ਸੌਂਗ ਗਾਏ ਸੀ?
ਹਾਂਜੀ ਹਾਂਜੀ। ਨਹੀਂ ਨਹੀਂ, ਉੱਥੇ ਤਾਂ ਕੰਪੀਟੀਸ਼ਨ ਵਿੱਚ ਜਿਵੇਂ ਲਗਾ ਲਓ ਕਿ ਆਪਾਂ ਕਿਸੇ ਹੋਰ ਦੇ ਗਾਣੇ ਗਾਉਣੇ ਹੈਗੇ ਤਾਂ ਮੈਂ ਨਹੀਂ, ਤੁਸੀਂ ਆਪਦੇ ਨਹੀਂ ਗਾ ਸਕਦੇ ਕਿਉਂਕਿ ਉੱਥੇ ਕਾਪੀਰਾਈਟ ਦਾ ਰਹਿੰਦਾ ਨਾ, ਕਾਪੀਰਾਈਟ ਕਲੇਮ ਕਰਦੇ ਨੇ, ਤਾਂ ਉਹ ਕੁਛ ਕੁ ਰਾਈਟਸ ਹੀ ਹੁੰਦੇ ਉਹਨਾਂ ਕੋਲ ਗਾਣਿਆਂ ਦੇ ਵੀ ਆਪਾਂ ਇਹੀ ਗਾਣੇ ਗਾਉਣੇ ਰਿਐਲਿਟੀ ਸ਼ੋਅ ਵਿੱਚ ਜਿਵੇਂ।
ਅੱਛਾ, ਆਪਦੇ ਕੋਈ ਜ਼ਰੂਰੀ ਨਹੀਂ ਉੱਥੇ ਗਾਉਣਾ। ਠੀਕ ਆ,
ਹਾਂਜੀ, ਤੇ ਬਾਕੀ ਜਿਵੇਂ ਹੁਣ ਤੁਸੀਂ ਸ਼ਬਦ ਦਾ ਵੀ ਜ਼ਿਕਰ ਕੀਤਾ ਤਾਂ ਮੇਰਾ ਇੱਕ ਹੁਣ ਛੋਟੇ ਸਾਹਿਬਜ਼ਾਦਿਆਂ ਤੇ ਵੀ ਮੈਂ ਇੱਕ ਗਾਣਾ ਸ਼ਬਦ ਕੀਤਾ ਹੈਗਾ, ਤੇ ਉਹ ਵੀ ਤੁਸੀਂ ਸਾਰੇ ਜਣੇ ਜਾ ਕੇ ਜ਼ਰੂਰ ਸੁਣੋ, ਮੇਰੇ ਆਪਣੇ ਅਫੀਸ਼ੀਅਲ ਚੈਨਲ ਤੇ ਮੈਂ ਰਿਲੀਜ਼ ਕੀਤਾ।
ਠੀਕ ਆ। ਅੱਛਾ, ਹੁਣ ਕੀਤਾ ਤੁਸੀਂ ਕੀ ਇਹ ਭੈਣੇ ਸੁਣਾ ਦੇ ਮਾੜਾ ਜਿਹਾ ਫਿਰ।
ਹਾਂਜੀ ਹਾਂਜੀ ਹਾਂਜੀ। ਮੈਨੂੰ ਹੁਣ ਸੱਚੀ ਦੱਸਾਂ ਤਾਂ ਮੈਨੂੰ ਹੁਣ ਯਾਦ ਨਹੀਂ ਹੈਗਾ, ਤੁਸੀਂ ਚਾਹੇ ਕੱਟ ਕਰ ਦਿਓ।
ਨਹੀਂ ਕੱਟ ਤਾਂ ਠੀਕ ਆ।
ਮੈਨੂੰ ਮੈਂ ਇਹਨਾਂ ਨੂੰ ਪਤਾ ਲੱਗ ਵੀਰਾਂ ਨੂੰ ਪਤਾ ਵੀ ਮੇਰੀ ਯਾਦਦਾਸ਼ਤ ਬਹੁਤ ਜ਼ਿਆਦਾ ਕਮਜ਼ੋਰ ਹੈ।
ਹੈਂ, ਹਾਂ, ਇੱਕ ਇਹ ਗੱਲ ਆ ਬਈ ਮੈਂ ਤੁਹਾਨੂੰ ਦੱਸ ਦੇਵਾਂ ਵੀ ਇਹ ਭੈਣ ਦੀ ਨਾ ਥੋੜਾ ਜਿਹਾ ਸਟਰਗਲ ਬਹੁਤ ਹੋ ਗਿਆ, 10 ਸਾਲ ਦਾ ਸਟਰਗਲ ਆ। ਤੇ ਜਿਹੜੇ ਅਕਸਰ ਬਈ ਮੰਨ ਕੇ ਚੱਲੋ ਸੌਂਗ ਬਹੁਤ ਗਾਏ ਇਹਨਾਂ ਨੇ, ਇਹ ਗੱਲ ਨਹੀਂ, ਪਰ ਉਹ ਇੰਨੀ ਗੱਲ ਆ ਵੀ ਇਹਨਾਂ ਦਾ ਜਿਹੜੀਆਂ ਕੰਪਨੀਆਂ ਸੀਗੀਆਂ ਉਹਨਾਂ ਨਾਲ ਐਗਰੀਮੈਂਟ ਹੁੰਦਾ ਹਨਾ ਭੈਣੇ, ਉਹ ਐਗਰੀਮੈਂਟ ਹੁੰਦਾ, ਚਲੋ ਉਹ ਕੰਪਨੀਆਂ ਨੇ ਐਗਰੀਮੈਂਟ ਜਦੋਂ ਪੂਰਾ ਹੋ ਗਿਆ, ਹੁਣ ਭੈਣ ਇਸ ਟਾਈਮ ਕਿਸੇ ਨਾਲ ਐਗਰੀਮੈਂਟ ਨਹੀਂ।
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਇੰਡੀਪੈਂਡੈਂਟਲੀ ਕਰ ਰਹੀ ਹਾਂ ਜੀ, ਖੁਦ ਦਾ ਹੀ ਕਰੀ ਜਾਂਦੀ ਹਾਂ।
ਠੀਕ ਆ, ਹਾਂ।
ਹਾਂਜੀ,
ਤੇ ਇੱਕ ਗੱਲ ਹੋਰ ਦੱਸ ਦਿਆਂ ਬਈ, ਥੋੜਾ ਜਿਹਾ ਇਹਨੂੰ ਭੁੱਲਣ ਦੀ ਆਦਤ ਹੈਗੀ ਆ, ਤੇ ਪਰ ਇੰਨੀ ਗੱਲ ਆ ਵੀ ਹਾਂ, ਜਦੋਂ ਲਾਈਵ ਸ਼ੋਅ ਕਿਸੇ ਨੇ ਕਰਾਉਣਾ ਉਦੋਂ ਨਹੀਂ ਭੁੱਲਦੀ, ਉਹ ਗਰੰਟੀ ਮੇਰੀ ਆ, ਕਿਉਂਕਿ ਇਹਦੇ ਉਸਤਾਦ ਜੀ ਨਾਲ ਹੁੰਦੇ ਆ।
ਉਹ ਨਹੀਂ ਭੁੱਲਦੀ ਮੈਂ।
ਬਾਕੀ ਇਹਨਾਂ ਦੇ ਬਈ ਖਾਨਦਾਨ 'ਚ ਹੀ ਆ, ਖੂਨ 'ਚ ਆ, ਕਿਉਂਕਿ ਜਿਹੜੇ ਅੰਕਲ ਸਾਧੂ ਰਮਾਣਾ ਉਹਨਾਂ ਨੂੰ ਵੀ ਗਾਇਕੀ ਦਾ ਬੜਾ ਸ਼ੌਂਕ ਸੀਗਾ।
ਹਾਂਜੀ
ਉਹਨਾਂ ਦੀਆਂ ਦੋ ਤਿੰਨ ਟੇਪਾਂ ਵੀ ਆਈਆਂ ਸੀਗੀਆਂ, ਹੁਣ ਮੇਰੇ ਯਾਦ ਨਹੀਂ। ਇੱਕ ਤਾਂ ਖਣੀ ਸ਼ਾਇਦ ਆਹ ਨਹੀਂ ਸੀ, ਮਾਹੀ ਤੋਂ ਪਿਆਰ ਨਹੀਂ ਮਿਲਿਆ।
ਮਾਹੀ ਤੋਂ ਪਿਆਰ ਨਹੀਂ ਮਿਲਿਆ।
ਹਾਂ, ਮੇਰੇ ਯਾਦ ਆ ਬਈ, ਯਾਦਾਸ਼ਤ ਮੇਰੀ ਬਹੁਤ ਕਾਇਮ ਆ, ਮੈਂ ਨਹੀਂ ਗੱਲ ਭੁੱਲਦਾ ਹੁੰਦਾ। ਇਹ ਮੇਰੇ ਹਿਸਾਬ ਨਾਲ 99 2000 ਚ ਆਈ ਸੀ ਟੇਪ। ਹਾਂ। ਤੇ ਸੋ ਬਾਈ ਇਹ ਨਾ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ, ਆਪਾਂ ਇਹ ਭੈਣ ਦੀ ਸਪੋਰਟ ਕਰਨੀ ਆ। ਤੇ ਜਿੰਨੇ ਵੀ ਕੋਈ ਪੌਡਕਾਸਟ ਵਾਲੇ ਚੈਨਲ ਆ, ਉਹ ਤੁਸੀਂ ਇਹ ਭੈਣ ਨਾਲ ਪੌਡਕਾਸਟ ਬਾਈ ਕਰੋ ਵੱਧ ਤੋਂ ਵੱਧ, ਤਾਂ ਜੋ ਪਤਾ ਲੱਗੇ, ਤਾਂ ਜੋ ਨਾ ਪਤਾ ਲੱਗੇ ਬਈ ਜਿਹੜੀ ਅਸਲ ਆਵਾਜ਼ ਆ ਉਹ ਇਹ ਗੁੜੀਆ ਦੀ ਆ। ਤੇ ਆਪਾਂ ਬਈ ਇਹਨੂੰ ਵੱਧ ਤੋਂ ਵੱਧ ਕੁੜੀ ਨੂੰ ਫੇਮਸ ਕਰਨਾ, ਕਿਉਂਕਿ ਇਹ ਮੇਰੇ ਨਗਰ ਦੀ ਭਲਾਈਆਣੇ ਦੀ ਜੰਮਪਲ ਆ। ਤੇ ਹੁਣ ਬਾਈ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ ਜੀ।